ਦੋਸਤੋ, ਇਹ ਜੋ ਪੌਦਾ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ ਹੈ, ਤੁਹਾਡੇ ਵਿੱਚੋਂ ਬਹੁਤ ਸਾਰੇ ਇਸ ਸੰਬੰਧੀ ਜਾਣਦੇ ਹੀ ਹੋਣਗੇ। ਇਸ ਨੂੰ ਭੱਸਰਾ ਕਿਹਾ ਜਾਂਦਾ ਹੈ। ਭੱਸਰੇ ਦੀ ਖਾਸੀਅਤ ਇਹ ਹੈ ਕਿ ਕੁਝ ਰੇਤਲੇ ਜਾਂ ਮਾਰੂਥਲੀ ਖੇਤਰਾਂ ਦੇ ਵਿੱਚ ਹੋਰਨਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਮਿਲਦੇ ਪੌਦਿਆਂ ਦੇ ਨਾਲ ਨਾਲ ਭੱਸਰੇ ਦਾ ਇਹ ਪੌਦਾ ਵੀ ਮਿਲਦਾ ਹੈ। ਤਾਂ ਇਸ ਪੌਦੇ ਦੀ ਜੋ ਖਾਸੀਅਤ ਹੈ, ਉਹ ਇਹ ਬਹੁਤ ਜ਼ਿਆਦਾ ਖੁਸ਼ਕੀ ਨੂੰ ਸਹਿਣ ਕਰਨ ਵਾਲਾ ਪੌਦਾ ਹੈ। ਤਾਂ ਅਜਿਹਾ ਹੋਣ ਕਾਰਨ ਹੀ ਇਸ ਦੇ ਨਾਲ ਕੁਝ ਹਕੀਕਤਾਂ ਤੇ ਕੁਝ ਮਿੱਥਾਂ ਜੁੜੀਆਂ ਹੋਈਆਂ ਹਨ। ਅਜਿਹਾ ਮੰਨਿਆ ਜਾਂਦਾ ਹੈ ਕਿ ਜਦੋਂ ਭੱਸਰੇ ਦਾ ਜੋ ਇਹ ਪੌਦੇ ਨੇ, ਇਹਨਾਂ ਦੀ ਵਧੇਰੇ ਤਾਦਾਦ ਹੁੰਦੀ ਹੈ, ਵਧੇਰੇ ਤਾਦਾਦ ਦੇ ਵਿੱਚ ਪੈਦਾ ਹੁੰਦੇ ਨੇ, ਤਾਂ ਉਸ ਵੇਲੇ ਜਾਂ ਉਸ ਸਾਲ ਜੋ ਬਰਸਾਤਾਂ ਘੱਟ ਪੈਂਦੀਆਂ ਹਨ। ਅਤੇ ਅਜਿਹਾ ਹੋਣ ਦੇ ਨਾਲ ਨਾਲ ਜੋ ਪੰਜਾਬ ਦੇ ਮਾਲਵਾ ਖਿੱਤੇ ਦੇ ਵਿੱਚ ਕੁਝ ਮਾਰੂ ਜੋ ਭੂਮੀ ਹੈ ਜਾਂ ਰੇਤਲੀ ਭੂਮੀ ਹੈ, ਜਿੱਥੇ ਨਰਮੇ ਦੀ ਫਸਲ ਪਹਿਲਾਂ ਕਾਫੀ ਹੁੰਦੀ ਰਹੀ ਹੈ ਅਤੇ ਹੁਣ ਵੀ ਕੁਝ ਕੁ ਹੁੰਦੀ ਹੈ, ਤਾਂ ਉੱਥੇ ਇੱਕ ਮਿੱਥ ਹੈਗੀ ਕਿ ਜਦੋਂ ਭੱਸਰਾ ਵਧੇਰੇ ਹੁੰਦਾ ਹੈ ਤਾਂ ਨਾਲ ਦੀ ਨਾਲ ਨਰਮੇ ਦੀ ਫਸਲ ਵੀ ਵਧੇਰੇ ਹੁੰਦੀ ਹੈ। ਅਜਿਹੀ ਮਿੱਥ ਦੇ ਪਿੱਛੇ ਜੋ ਕੰਮ ਕਰਦੀ ਧਾਰਨਾ ਹੈ, ਉਹ ਇਹ ਹੈ ਕਿ ਨਰਮੇ ਨੂੰ ਕੁਝ ਕੁ ਖੁਸ਼ਕੀ ਦੀ ਜ਼ਰੂਰਤ ਹੁੰਦੀ ਹੈ। ਜਿਸ ਸਾਲ ਵਧੇਰੇ ਬਰਸਾਤਾਂ ਪੈਣਗੀਆਂ ਅਤੇ ਨਮੀ ਵਧੇਰੇ ਹੋਵੇਗੀ, ਉਸ ਸਾਲ ਨਰਮੇ ਦੀ ਫਸਲ ਵੀ ਪ੍ਰਭਾਵਿਤ ਹੁੰਦੀ ਹੈ। ਤਾਂ ਅਜਿਹਾ ਹੋਣ ਕਾਰਨ ਜਦੋਂ ਭੱਸਰਾ ਵਧੇਰੇ ਹੁੰਦਾ ਹੈ ਤਾਂ ਉਦੋਂ ਕਿਹਾ ਜਾਂਦਾ ਕਿ ਇਸ ਸਾਲ ਨਰਮੇ ਦੀ ਫਸਲ ਵਧੇਰੇ ਹੋਵੇਗੀ। ਅਤੇ ਨਾਲ ਦੀ ਨਾਲ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਭੱਸਰੇ ਦੇ ਬਾਰੇ ਲੋਕ ਧਾਰਾ ਦੇ ਵਿੱਚ ਵੀ ਕਾਫੀ ਕੁਝ ਮਿਲਦਾ ਹੈ, ਜੋ ਇਸ ਦੀ ਖਾਸੀਅਤ ਹੈ ਕਿ ਇਹ ਇਸ ਨੂੰ ਬਰਸਾਤਾਂ ਦੀ ਘੱਟ ਲੋੜ ਹੁੰਦੀ ਹੈ ਜਾਂ ਪਾਣੀ ਦੀ ਘੱਟ ਲੋੜ ਹੁੰਦੀ ਹੈ। ਤਾਂ ਅਜਿਹਾ ਹੋਣ ਕਾਰਨ ਲੋਕ ਧਾਰਾ ਦੇ ਵਿੱਚ ਭੱਸਰੇ ਬਾਰੇ ਕਿਹਾ ਮਿਲਦਾ ਹੈ ਕਿ ਉੱਠ ਭੱਸਰਾ ਅਤੇ ਗੱਡੀਵਾਨ, ਤਿੰਨੇ ਮੀਂਹ ਨਾ ਭਾਲਦੇ ਭਾਵੇਂ ਉੱਜੜ ਜਾਵੇ ਜਹਾਨ। ਤਾਂ ਜਿਸ ਤਰ੍ਹਾਂ ਊਠ ਹੈ, ਉੱਠ, ਤਾਂ ਉਹ ਜੇ ਬਰਸਾਤ ਵਧੇਰੇ ਪਵੇਗੀ ਤਾਂ ਉਹਦੇ ਲਈ ਤਿਲਕਣ ਹੋਵੇਗੀ, ਕਿਉਂਕਿ ਉਹਦੇ ਪੈਰਾਂ ਦੀ ਬਣਤਰ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਉਹ ਤਿਲਕਦਾ ਬਹੁਤ ਹੈ ਅਤੇ ਨਾਲ ਦੀ ਨਾਲ ਉਸਨੂੰ ਜੋ ਹੋਰ ਵੀ ਪਰੇਸ਼ਾਨੀਆਂ ਹੁੰਦੀਆਂ ਨੇ ਉਹਦਾ ਕੱਦ ਵਗੈਰਾ ਵੱਡਾ ਹੋਣ ਕਾਰਨ। ਤਾਂ ਇਸੇ ਤਰ੍ਹਾਂ ਹੀ ਜੋ ਗੱਡੀਵਾਨ ਜਿਨ੍ਹਾਂ ਨੇ ਯਾਤਰਾ ਕਰਨੀ ਹੁੰਦੀ ਹੈ, ਕਿਉਂਕਿ ਉਸ ਵੇਲੇ ਰਸਤੇ ਜਿਹੜੇ ਕੱਚੇ ਹੁੰਦੇ ਸੀਗੇ, ਤਾਂ ਉਹਨਾਂ ਨੂੰ ਵੀ ਜਦੋਂ ਬਰਸਾਤਾਂ ਪੈਂਦੀਆਂ ਨੇ ਤਾਂ ਜੋ ਆਵਾਜਾਈ ਦੇ ਵਿੱਚ ਸਮੱਸਿਆ ਆਉਂਦੀ ਹੈ। ਅਤੇ ਨਾਲ ਦੀ ਨਾਲ ਜੋ ਆਪਾਂ ਗੱਲ ਕਰ ਰਹੇ ਹਾਂ ਭੱਸਰੇ ਦੇ ਪੌਦੇ ਬਾਰੇ, ਤਾਂ ਕਿਹਾ ਜਾਂਦਾ ਵੀ ਜਦੋਂ ਵਧੇਰੇ ਬਰਸਾਤ ਹੋਵੇਗੀ ਜਾਂ ਨਮੀ ਵਧੇਰੇ ਹੋਵੇਗੀ ਤਾਂ ਇਹ ਭੱਸਰੇ ਦਾ ਪੌਦਾ ਜੋ ਉਹ ਮਰ ਜਾਂਦਾ ਹੈ, ਇਹਦਾ ਉਚਿਤ ਵਿਕਾਸ ਨਹੀਂ ਹੁੰਦਾ। ਪਰੰਤੂ ਹਕੀਕਤ ਦੇ ਵਿੱਚ ਮੈਂ ਦੇਖਿਆ ਕਿ ਜਿਸ ਤਰ੍ਹਾਂ ਕਈ ਪਿਛਲੇ ਸਾਲਾਂ ਤੋਂ ਮੈਂ ਦੇਖਦਾ ਆ ਰਿਹਾ, ਜਿੱਥੇ ਪਾਣੀ ਵਧੇਰੇ ਲੱਗਦਾ ਉੱਥੇ ਵੀ ਭੱਸਰਾ ਜਿਹੜਾ ਗਾ ਉਹ ਵਧੀਆ ਹੁੰਦਾ, ਵਧੀਆ ਫੈਲਦਾ। ਅਤੇ ਨਾਲ ਦੀ ਨਾਲ ਭੱਸਰੇ ਦੇ ਬਾਰੇ ਇਹ ਵੀ ਹੈ ਕਿ ਇਸ ਦੇ ਕੁਝ ਹਿੱਸੇ ਜੋ ਦਵਾਈਆਂ ਦੇ ਰੂਪ ਦੇ ਵਿੱਚ ਕੰਮ ਆਉਂਦੇ ਨੇ। ਜਿਸ ਤਰ੍ਹਾਂ ਮਨੁੱਖ ਨੇ ਸਿੱਖਿਆ ਹੀ ਹੈ ਵੀ ਜੋ ਉਹਦੇ ਆਸ-ਪਾਸ ਬਨਸਪਤੀ ਹੈ, ਉਹਦੇ ਅੱਡ ਅੱਡ ਭਾਗ ਨੇ ਜਿਹੜੇ ਉਹ ਦਵਾਈ ਦੇ ਰੂਪ ਦੇ ਵਿੱਚ ਉਪਯੋਗੀ ਹਨ। ਇਸ ਤਰ੍ਹਾਂ ਭੱਸਰੇ ਦੇ ਜੋ ਪੱਤੇ ਨੇ ਜਾਂ ਫਿਰ ਉੱਪਰ ਜੋ ਇਹਦੇ ਉਸ ਤਰ੍ਹਾਂ ਦੀਆਂ ਡੰਡੀਆਂ ਜਿਹੀਆਂ ਲੱਗਦੀਆਂ ਨੇ ਜਿਨ੍ਹਾਂ ਉੱਪਰ ਫੁੱਲ ਵੀ ਛੋਟੇ ਛੋਟੇ ਖਿੜਦੇ ਨੇ, ਤਾਂ ਉਹ ਵੀ ਦਵਾਈ ਦੇ ਰੂਪ ਦੇ ਵਿੱਚ ਉਪਯੋਗੀ ਮੰਨੇ ਜਾਂਦੇ ਹਨ ਅਤੇ ਪੁਰਾਣੇ ਸਮਿਆਂ ਤੋਂ ਮਨੁੱਖ ਇਸ ਦਾ ਉਪਯੋਗ ਕਰਦੇ ਆਏ ਹਨ।
ਹਾਂਜੀ, ਇਹ ਜਿਹੜਾ ਤੁਸੀਂ ਸਾਹਮਣੇ ਪੌਦਾ ਦੇਖ ਰਹੇ ਹੋ, ਇਹ ਤੇ ਇਹਦੇ ਨਾਲ ਦੇ ਆਹ ਜੋ ਪੌਦੇ ਹਨ, ਇਹਨਾਂ ਨੂੰ ਪਸਰਾ ਕਿਹਾ ਜਾਂਦਾ ਹੈ। ਪਸਰਾ ਜੋ ਇਸ ਤਰ੍ਹਾਂ ਦਾ ਪੌਦਾ ਹੈ,
ਬੇਸ਼ੱਕ ਇਹ ਪੌਦਾ ਕੋਈ ਬਾਹਲਾ ਜੋ
ਉਹ ਮਾਰੂਥਲਾਂ ਦੀ ਬਨਸਪਤੀ ਹੈ, ਖੁਸ਼ਕ ਖੇਤਰਾਂ ਦੀ ਬਨਸਪਤੀ ਹੈ।
ਸਜਾਵਟੀ ਨਹੀਂ, ਪਰੰਤੂ ਫਿਰ ਵੀ ਇਹਦੀ ਦਿੱਖ ਹੈ ਜਿਹੜੀ ਸੁੰਦਰ ਹੈ। ਜਿੱਥੇ ਉੱਗਿਆ ਹੁੰਦਾ ਹੈਗਾ ਅਤੇ ਇਹਦੀ ਬਣਤਰ ਅਤੇ ਇਹਦਾ ਜੋ ਰੰਗ ਹੈ ਅਤੇ ਇਹਦੇ ਉੱਤੇ ਆਏ ਛੋਟੇ ਛੋਟੇ ਜੋ ਫੁੱਲ ਹਨ, ਉਹਨਾਂ ਨੂੰ ਦੇਖ ਕੇ ਜੋ ਸਾਨੂੰ ਕੁਝ ਨਾ ਕੁਝ ਖੁਸ਼ੀ ਮਿਲਦੀ ਹੈ, ਸਾਡੀ ਜਿਹੜੀ ਸੋਹਜ ਦੀ ਭੁੱਖ ਹੈ ਉਹਦੀ ਪੂਰਤੀ ਕਰਦਾ ਹੈ।
ਅਜਿਹਾ ਹੋਣ ਕਾਰਨ ਮੰਨਿਆ ਜਾਂਦਾ ਹੈ ਕਿ ਜਦੋਂ ਵਧੇਰੇ ਖੁਸ਼ਕੀ ਹੁੰਦੀ ਹੈ ਤਾਂ ਇਹ ਪੌਦਾ ਵਧੇਰੇ ਫਲਦਾ ਫੈਲਦਾ ਹੈਗਾ। ਇਹਦੇ ਇਸ ਤਰ੍ਹਾਂ ਦੇ ਜੋ ਲੜੀਆਂ ਜਾਂ ਉਹਨਾਂ 'ਤੇ ਚਿੱਟੇ ਫੁੱਲ ਆਉਂਦੇ ਨੇ ਅਤੇ ਕਿਹਾ ਜਾਂਦਾ ਵੀ ਜਦੋਂ ਮੀਂਹ ਪੈਂਦਾ ਹੈਗਾ ਤਾਂ ਜਾਂ ਸਿੱਲ ਵਧੇਰੇ ਹੁੰਦੀ ਹੈ ਤਾਂ ਇਹ ਖਤਮ ਹੋ ਜਾਂਦਾ, ਪਰੰਤੂ ਅਜਿਹੀ ਗੱਲ ਨਹੀਂ।
ਤਾਂ ਇਸ ਤਰ੍ਹਾਂ ਹੋਰਨਾਂ ਬਨਸਪਤੀਆਂ ਵਾਂਗ ਜੋ ਭੱਸਰਾ ਵੀ ਜੋ ਸਾਡੀ ਬਨਸਪਤੀ ਦਾ ਹਿੱਸਾ ਹੈ, ਖਾਸ ਕਰਕੇ ਖੁਸ਼ਕ ਮਾਰੂਥਲੀ ਜੋ ਬਨਸਪਤੀ ਹੈ ਉਹਨਾਂ ਦੇ ਵਿੱਚ ਇਸ ਸ਼ੁਮਾਰ ਹੈ।
ਤਾਂ ਪਿਛਲਾ ਜਿਹੜਾ ਤਜਰਬਾ ਹੈ।
ਬਹੁਤ ਬਹੁਤ ਧੰਨਵਾਦ।